NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ Doaba Taxi Union bus stand Nawanshahr, ਜਿੱਥੇ ਸਾਡੇ ਪੰਜਾਬ ਦੇ ਪ੍ਰਸਿੱਧ ਪੰਜਾਬੀ ਲੋਕ ਗਾਇਕ ਹਰਦੇਵ ਚਾਹਲ ਜੀ ਦਾ ਗਾਇਆ ਹੋਇਆ ਗੀਤ AK Records UK and Arshdeep Bangar ਦੇ ਵੱਲੋਂ ਪੇਸ਼ ਕੀਤਾ ਗਿਆ ਆ ਤੇ ਜਿਹੜਾ ਇਹਨੂੰ ਲਿਖਿਆ ਆ ਬਿੱਟੂ ਦੌਲਤਪੁਰੀ ਜੀ ਉਹਨਾਂ ਨੇ ਇੱਕ ਗੀਤ ਮੈਂ ਨੀ ਮੰਨਦਾ ਜਾਤਾਂ ਨੂੰ, ਉਹਨੂੰ ਜਿਹੜਾ ਇੱਥੇ ਸਾਡੇ ਸਾਰੇ ਸਾਥੀਆਂ ਵੱਲੋਂ ਰਿਲੀਜ਼ ਕੀਤਾ ਜਾ ਰਿਹਾ ਹੈ। ਇਸ ਪੋਸਟਰ ਦੇ ਸੰਬੰਧੀ ਜਿਹੜਾ ਅੱਜ ਰਿਲੀਜ਼ ਕੀਤਾ ਗਿਆ ਆ, ਉਸ ਦੇ ਸੰਬੰਧ ਵਿੱਚ ਲਾਲੀ ਗੰਗੜ ਜੀ ਹੁਣਾਂ ਨਾਲ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ। ਸੋ ਜਿੰਨੇ ਵੀ ਦੁਨੀਆ ਵਿੱਚ ਵੱਸਦੇ ਸਾਰੇ ਹੀ ਪੰਜਾਬੀ, ਪੰਜਾਬੀਅਤ ਨੂੰ ਸਲਾਮ ਕਰਦੇ ਹਾਂ। ਸੋ ਅੱਜ ਸਾਡੇ ਬਹੁਤ ਹੀ ਅਜ਼ੀਜ਼ ਸਾਡੇ ਭਰਾ ਹਰਦੇਵ ਚਾਹਲ ਜੀ, ਸੋ ਜਿਨ੍ਹਾਂ ਦਾ ਨਵਾਂ ਸਿੰਗਲ ਟਰੈਕ ਮੈਂ ਨੀ ਮੰਨਦਾ ਜਾਤਾਂ ਨੂੰ, ਔਰ ਬਹੁਤ ਹੀ ਅੱਛੀ ਕਲਮ ਬਿੱਟੂ ਦੌਲਤਪੁਰੀ ਸਾਹਿਬ ਉਹਨਾਂ ਨੇ ਜਿਹੜਾ ਕਿ ਇਸ ਗੀਤ ਨੂੰ ਲਿਖਿਆ ਹੈ ਔਰ ਹਰਦੇਵ ਚਾਹਲ ਜੀ ਉਹਨਾਂ ਨੇ ਗਾਇਆ। ਔਰ ਮੈਂ ਅਪੀਲ ਕਰਦਾ ਸਾਰੇ ਹੀ ਪੰਜਾਬੀ ਭਰਾਵਾਂ ਨੂੰ ਕਿ ਚੰਗਾ ਸੁਣੋ, ਚੰਗੇ ਨੂੰ ਪਿਆਰ ਦਿਓ। ਔਰ ਸਾਰੇ ਹੀ ਸਾਡੇ ਭਰਾ ਦੁਆਬਾ ਟੈਕਸੀ ਯੂਨੀਅਨ ਬੱਸ ਅੱਡਾ ਨਵਾਂਸ਼ਹਿਰ, ਸਾਰੇ ਹੀ ਭਰਾ ਇਸ ਗੱਲ ਨੂੰ ਸ਼ਲਾਘਾ ਕਰਦੇ ਆ ਔਰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਹਰਦੇਵ ਚਾਹਲ ਜੀ ਨੂੰ ਕਿ ਅੱਗੇ ਤੋਂ ਵੀ ਚੰਗਾ, ਪਹਿਲਾਂ ਵੀ ਚੰਗਾ ਗਾਉਂਦੇ ਆਏ ਆ, ਸੋ ਅੱਗੇ ਤੋਂ ਵੀ ਚੰਗਾ ਹੀ ਗਾਣ। ਸੋ ਬਹੁਤ ਬਹੁਤ ਵਧਾਈ ਸਾਰਿਆਂ ਨੂੰ।
ॐ चक्षु चक्षु, ॐ श्रोत्रं श्रोत्रं, ॐ नाभि, ॐ हृदयम्, ॐ कण्ठ, ॐ शिरः, ॐ बाहुभ्यां यशोबलम्, ॐ कटकपृष्ठे, ॐ भूः पुनातु शिरसि, ॐ भवः पुनातु नेत्रयोः, ॐ स्वः पुनातु कण्ठे, ॐ महः पुनातु हृदये, ॐ जनः पुनातु नाभ्याम्, ॐ तपः पुनातु पादयोः, ॐ सत्यं पुनातु पुनः शिरसि, ॐ खं ब्रह्म पुनातु सर्वत्र। ॐ भूः, ॐ भवः, ॐ स्वः, ॐ महः, ॐ जनः, ॐ तपः, ॐ सत्यम्। ॐ ऋतं च सत्यं चाभिजा तपसो न जायते, ततो राजजायते, ततः समुद्रो अर्णवः।
ਸੋਢੀ ਸਾਹਿਬ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਦੋਸਤ ਗੁਲਾਟੀ ਸਾਹਿਬ ਬੈਠੇ ਨੇ ਔਰ ਸਰੀਨ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਨੋਬਲ ਸਰੀਨ, ਮੈਨੇਜਰ ਸਾਹਿਬ, ਇੱਥੇ ਦਾ ਸਟਾਫ, ਸਾਡੇ ਪੁਰਾਣੇ ਉਹ 25-26 ਸਾਲ ਸੇਵਾ ਕਰਕੇ ਗਏ ਲਤਾ ਨੇਗੀ ਜੀ। ਮੈਂ ਉਹਨਾਂ ਤੋਂ ਖਿਮਾ ਜਾਚਨਾ ਕਰਦਾ ਕਿ ਸਵੇਰੇ ਔਨ the spot ਮੈਂ ਟੈਕਸਟ ਕੀਤਾ ਇਹਨਾਂ ਨੂੰ WhatsApp ਤੇ, ਤੇ ਮੈਨੂੰ ਡਾਊਟ ਸੀ ਕਿ ਉਹ ਕਹਿਣਗੇ ਵੀ ਇੱਦਾਂ ਖੜ੍ਹੇ ਪੈਰ ਕਿੱਦਾਂ ਮੈਂ ਆਵਾਂ, ਪਰ ਇਹਨਾਂ ਦਾ ਮੈਸੇਜ ਸੀ, ਮੀ ਅਰਾਈਵਡ, ਮੈਂ ਆਊਂਗੀ।
ਨਹੀਂ, ਹਾਲੇ ਵੀ ਸਟਾਫ ਮੈਂਬਰ ਹੀ।
ਹਾਂ, ਸਟਾਫ ਮੈਂਬਰ ਆ ਔਰ ਦਰਵਾਜ਼ੇ ਖੁੱਲ੍ਹੇ ਆ।
ਜਦੋਂ ਅਸੀਂ ਫਸਣਾ ਵਾ, ਇਹਨਾਂ ਨੇ ਬਚਾਉਣਾ।
ਹਾਂ, ਬਿਲਕੁਲ। ਮੈਨੂੰ ਜਦੋਂ ਇੱਕ ਵਾਰੀ ਸਾਲ ਦੀ ਛੁੱਟੀ ਲਈ ਸੀ ਤਾਂ ਫੂਲ ਸਾਹਿਬ ਨੇ ਕਿਹਾ ਸੀ ਕਿ ਨੇਮ ਪਲੇਟ ਨਹੀਂ ਹਟਾਣੀ ਲਤਾ ਨੇਗੀ ਦੀ, ਨੇਮ ਪਲੇਟ ਲੱਗੀ ਹੋਊਗੀ। ਸੋ ਉਹਨਾਂ ਦਾ ਵੀ ਇੱਥੇ welcome ਹੈ। BDC ਦਾ ਸਟਾਫ ਜਿਹਦੇ ਉੱਤੇ ਫੁੱਲਾਂ ਦੀ ਵਰਖਾ ਹੋਈ ਆ, ਬੜੇ ਭਾਗਾਂ ਵਾਲੇ ਹੋ ਤੁਸੀਂ। ਇਕੱਲੀ ਨੌਕਰੀ ਨਹੀਂ ਕਰਦੇ, ਸਰਵਿਸ ਨਹੀਂ ਕਰਦੇ, ਤੁਸੀਂ ਇੱਕ ਪਵਿੱਤਰ ਜਗ੍ਹਾ ਤੇ ਰੋਜ਼ ਆਉਂਦੇ ਹੋ। ਤੁਹਾਡੀ ਰੋਜ਼ ਭਗਤੀ ਲੱਗਦੀ ਆ ਔਰ ਤੁਹਾਡੇ ਬੱਚਿਆਂ ਤੇ ਤੁਹਾਡੇ ਪਰਿਵਾਰਾਂ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਹਵਨ ਦੇ ਵਿੱਚ ਵੀ ਸਰਬੱਤ ਦਾ ਭਲਾ ਮੰਗਿਆ ਗਿਆ। ਸਾਰਾ ਹੀ ਪਾਠ ਜਿਹੜਾ ਹੈ ਉਹ ਸਰਬੱਤ ਦੇ ਭਲੇ ਵਾਸਤੇ ਹੈ। ਤੋ ਮੈਂ ਸਭ ਦਾ ਨਾਮ ਹੁਣ ਜੇ ਲਵਾਂਗਾ, ਟਾਈਮ ਲੱਗੇਗਾ। ਜਿਵੇਂ ਡਾਕਟਰ ਅਜੇ ਬੱਗਾ ਜੀ ਨੇ, ਸਾਡੇ ਸਤਿਕਾਰਯੋਗ BDO, ਜਿਹੜੇ ਕਿ ਇਸ ਵੇਲੇ ਬਲੱਡ ਬੈਂਕ ਨੂੰ ਉਹਨਾਂ ਨੇ ਦਿਲ ਦਿਮਾਗ 'ਚ ਰੱਖਿਆ, ਮੇਰਾ ਖਿਆਲ ਘਰ ਦੇ ਕੰਮਾਂ ਨਾਲੋਂ ਵੀ ਜ਼ਿਆਦਾ ਇਹਨਾਂ ਦੇ ਹਰ ਵੇਲੇ ਦਿਮਾਗ 'ਚ BDC ਛਾਈ ਰਹਿੰਦੀ ਹੈ, ਰਾਤ ਵੀ, ਦਿਨੇ ਵੀ, 24 ਘੰਟੇ ਕੋਈ ਨਾ ਕੋਈ ਮੈਸੇਜ ਇਹਨਾਂ ਦਾ ਆਉਂਦਾ ਰਹਿੰਦਾ।
ਸਾਡੇ ਵੀਰ ਅਸ਼ੋਕ ਸੋਗੀ ਜੀ ਆਪਣੇ ਮਾਮਾ ਜੀ ਸਮੇਤ ਆਏ ਨੇ, ਦੋ ਵੀ ਆਏ ਆ। ਤੇ ਉਹਨਾਂ ਨੇ ਪਹਿਲਾਂ ਆਪਣੇ ਪਿਤਾ ਜੀ ਮੰਗਤ ਸੋਗੀ ਜੀ ਦੀ ਤਸਵੀਰ ਲਵਾਈ। ਉਸ ਤੋਂ ਬਾਅਦ ਮਾਤਾ ਜੀ ਉਹਨਾਂ ਦੇ ਪੜ੍ਹਾਈ ਕਰਦੇ ਸੀ, ਉਹਨਾਂ ਦੀ ਤਸਵੀਰ ਅੱਜ ਆਪਣੀ ਮਦਰ ਦੀ ਉਹ ਲਵਾ ਰਹੇ ਨੇ ਵੀਰ ਸੀ। ਮਾਤਾ ਜੀ ਸ਼ੁਭ ਨਾਮ? ਮਾਤਾ ਸ਼ੀਲਾ ਦੇਵੀ ਜੀ ਸੋਗੀ, ਮੇਰੇ ਗੁਆਂਢੀ ਵੀ ਆ, ਇਹਨਾਂ ਦੇ ਛੋਟੇ ਭਾਈ ਦਾ ਘਰ ਸਾਡੇ ਬਿਲਕੁਲ ਨਾਲ ਹੈ, ਇਹ ਵੀ ਸਾਡੇ ਨੇੜੇ ਹੀ ਆ। ਤੋ ਇਹ ਵੀ ਜਦੋਂ ਵਿਦੇਸ਼ 'ਚ ਹੁੰਦੇ ਆ 3-4 ਮਹੀਨੇ ਕੈਨੇਡਾ, ਉੱਥੇ ਐਡਮਿੰਟਨ 'ਚ ਤੂਰ ਸਾਹਿਬ ਦੇ ਸਾਥ ਬਣਿਆ ਰਹਿੰਦਾ। ਇੱਥੇ ਫਿਰ ਇਹ ਸਾਡੇ ਕੋਲ ਜਦੋਂ ਆਉਂਦੇ ਆ ਤਾਂ ਬੜੀ ਭਾਵਨਾ, ਹੁਣ ਪਰਸੋਂ ਫੋਨ ਤੇ ਕਹਿ ਰਹੇ ਸੀਗੇ ਕਿ ਘਰ ਵੀ ਆਓ। ਤੋ ਇਹਨਾਂ ਦੇ ਇੱਕ ਕਿਰਪਾ ਹੋਈ ਹੈ, ਇਹਨਾਂ ਨੂੰ ਦੋਹਤੇ ਦੀ ਬਖਸ਼ਿਸ਼ ਹੋਈ ਹੈ ਪਰਮਾਤਮਾ ਨੇ। ਇਹਨਾਂ ਦੇ ਗੁੱਡੀ ਦੇ ਘਰ ਕਾਕਾ ਆਇਆ ਹੈ, ਦੋਹਤਾ ਇਹਨਾਂ ਦੇ ਆਇਆ ਹੈ, ਨਾਨਾ ਜੀ ਬਣੇ ਆ। ਤੋ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ। ਜਿਵੇਂ ਡਾਕਟਰ ਬੱਗਾ ਜੀ ਬੜੀ ਅੱਛੀ ਯੋਜਨਾ ਬਣਾਉਂਦੇ ਹੁੰਦੇ ਆ, ਮੈਂ
श्रेष्ठ मार्ग पर चला। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। हे नाथ सब सुखी हो, कोई न हो दुखारी, सब हो निरोग भगवन, धन धान्य के भंडारी। सब भक्त भाव देखे, सन्मार्ग के पथिक हो, दुखिया न कोई होवे, सृष्टि में प्राणधारी। हे नाथ सब सुखी हो, कोई न हो दुखारी, सब हो निरोग भगवन, धन धान्य के भंडारी। मेरा मुझ में कुछ नहीं, जो कुछ है सो तोय, तेरा तुझको सौंप के क्या लागत है मोय। सुखी बसे संसार सब, दुखिया रहे न कोय। ये अभिलाषा हम सब की भगवन पूरी होय। विद्या बुद्धि तेज बल सबके भीतर होय। दूत पूत धन धान्य से वंचित रहे न कोय। आपकी भक्ति प्रेम से मन होवे भरपूर। वागे से सलामत कोसों भागे दूर।
ਮੰਗਲਵਾਰ 1 ਅਕਤੂਬਰ ਹਿੰਦੁਸਤਾਨ ਦੇ ਵਿੱਚ ਕੌਮੀ ਖੂਨਦਾਨ ਦਿਹਾੜੇ ਵਜੋਂ ਮਨਾਇਆ ਜਾ ਰਿਹਾ ਹੈ। 1 ਅਕਤੂਬਰ ਕੌਮੀ ਖੂਨਦਾਨ ਦਿਹਾੜਾ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਹਿੰਦੁਸਤਾਨ ਦੇ ਵਿੱਚ ਖੂਨਦਾਨ ਲਹਿਰ ਦੇ ਪਿਤਾਮਾ ਪ੍ਰੋਫੈਸਰ ਡਾਕਟਰ ਜੇ ਜੇ ਜੌਲੀ, ਜਿਨ੍ਹਾਂ ਨੇ ਕਿ PGI ਦੇ ਵਿੱਚ ਪਹਿਲਾ ਬਲੱਡ ਬੈਂਕ ਸਥਾਪਿਤ ਕੀਤਾ ਸੀਗਾ, ਉਹਨਾਂ ਦਾ ਜਨਮ ਦਿਨ ਹੈ। BDC blood centre ਦੇ ਵਿਖੇ ਕੱਲ੍ਹ ਇੱਕ ਓਥ ਸੈਰਾਮਨੀ ਦਾ ਆਯੋਜਨ ਕੀਤਾ ਜਾਏਗਾ, ਜਿਹਦੇ ਵਿੱਚ ਹਾਜ਼ਰ ਲੋਕ ਸੌਗੰਧ ਖਾਣਗੇ, ਕਸਮ ਖਾਣਗੇ ਕਿ ਅਸੀਂ ਆਪਣਾ ਜੀਵਨ ਖੂਨਦਾਨ ਲਹਿਰ ਲਈ ਸਮਰਪਿਤ ਕਰਾਂਗੇ। ਨਵਾਂਸ਼ਹਿਰ ਦੁਆਬੇ ਦੇ ਕੁਝ ਦਾਨੀ ਸੱਜਣਾਂ ਨੇ BDC management ਨੂੰ ਅਪੀਲ ਕੀਤੀ ਕਿ ਤੁਸੀਂ ਖੂਨ ਜਦੋਂ ਯੂਨਿਟ ਕਿਸੇ ਨੂੰ ਦਿੰਦੇ ਹੋ ਤੇ ਖੂਨ ਦੇ ਟੈਸਟਾਂ ਦੀ ਫੀਸ 1500 ਰੁਪਈਆ ਹਰ ਆਦਮੀ ਲਈ ਦੇਣੀ ਮੁਸ਼ਕਲ ਹੈ। ਉਹਨਾਂ ਖੂਨਦਾਨੀ ਸੱਜਣਾਂ ਦੇ ਇਸ ਸੰਦੇਸ਼ ਦੇ ਉੱਤੇ BDC management ਨੇ ਇੱਕ ਬਹੁਤ ਹੀ ਮਹੱਤਵਪੂਰਨ ਫੈਸਲਾ ਲਿੱਤਾ ਹੈ, ਜਿਹੜਾ ਕਿ ਮੈਂ BDC management ਦੇ ਸਕੱਤਰ ਪ੍ਰੋਫੈਸਰ ਜੇ ਐਸ ਗਿੱਧਾ ਜੀ, ਸੋਸ਼ਲ ਐਕਟਿਵਿਸਟ ਨੂੰ ਬੇਨਤੀ ਕਰਾਂਗਾ ਕਿ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰਨ।
1 ਅਕਤੂਬਰ ਕੌਮੀ ਖੂਨਦਾਨ ਦਿਵਸ ਹਰ ਸਾਲ ਇਹ BDC blood centre Nawanshahr ਵਿਖੇ ਮਨਾਇਆ ਜਾਂਦਾ ਹੈ। ਆਪ ਜਾਣਦੇ ਹੋ ਕਿ ਇਸ ਇਲਾਕੇ ਵਿੱਚ ਵੀ ਬਹੁਤ ਜ਼ਿਆਦਾ ਡਰ ਪਾਇਆ ਜਾਂਦਾ ਸੀ ਖੂਨਦਾਨ ਕਰਨ ਪ੍ਰਤੀ, ਔਰ ਜਦ ਖੂਨ ਦੀ ਲੋੜ ਪੈਂਦੀ ਸੀ ਤਾਂ ਇੱਕ ਤਰ੍ਹਾਂ ਦੀ ਦਹਿਸ਼ਤ ਹੋ ਜਾਂਦੀ ਸੀ। ਤੋ ਇਸ ਭਵਨ ਦੇ ਬਣਨ ਦੇ ਨਾਲ ਇੱਕ ਮਿਸਾਲ ਦਾ ਕੰਮ ਹੋਇਆ। ਸਾਰੇ ਇਲਾਕੇ ਦੇ ਵਿੱਚ, ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਖੂਨਦਾਨ ਲਹਿਰ ਪ੍ਰਤੀ ਜੋ ਡਰ ਹੈ, ਉਹ ਖਤਮ ਹੋਇਆ। ਅੱਜ ਹਰ ਪਿੰਡ, ਹਰ ਸੰਸਥਾ ਸਾਡੇ ਸਟਾਫ ਦੇ ਕੋਲ ਇਸੇ ਗੱਲੋਂ ਜ਼ੋਰ ਪਾਉਂਦੀ ਹੈ ਕਿ ਸਾਨੂੰ ਕੈਂਪ ਦੀ ਡੇਟ ਦਿਓ। ਔਰ ਇੱਥੇ ਡਾਕਟਰ ਅਜੇ ਬੱਗਾ ਜੀ, ਡਾਕਟਰ ਦਿਆਲ ਸਰੂਪ ਜੀ ਦੀ ਅਗਵਾਈ ਦੇ ਵਿੱਚ ਜੋ ਸਾਡੀ ਟੈਕਨੀਕਲ ਟੀਮ ਆ, ਉਹ ਲਗਾਤਾਰ ਕੈਂਪ ਬੁੱਕ ਕਰਕੇ ਹਰ ਥਾਂ ਜਾ ਕੇ ਕੈਂਪ ਆਯੋਜਿਤ ਕਰਨ ਲਈ ਪਹੁੰਚਦੀ ਹੈ। ਤੋ 1 ਅਕਤੂਬਰ ਨੂੰ ਹਰ ਸਾਲ ਕੈਂਪ, ਇੱਥੇ ਖੂਨਦਾਨ ਕੈਂਪ ਲਾਇਆ ਜਾਂਦਾ।
ਸਾਨੂੰ ਇਹ ਪਤਾ ਹੈ ਕਿ ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਜੇ ਲੋਕਾਂ ਨੂੰ ਆਪਣੇ ਡਾਕਟਰੀ ਖਰਚਿਆਂ ਲਈ ਬਹੁਤ ਔਖੇ ਹੋਣਾ ਪੈ ਰਿਹਾ, ਤੋ BDC ਦੀ ਵੀ ਕੁਝ ਸਮੱਸਿਆਵਾਂ ਹਨ, ਕਿਉਂਕਿ ਜੋ ਖਰਚੇ ਸਾਨੂੰ ਕਰਨੇ ਪੈਂਦੇ ਹਨ, ਉਹਦੇ ਮੁਤਾਬਕ ਹੀ ਬਲੱਡ ਯੂਨਿਟਾਂ ਦੇ ਜਿਹੜੇ ਟੈਸਟ ਹਨ, ਉਹ ਚਾਰਜ ਕੀਤੇ ਜਾਂਦੇ ਔਰ ਘੱਟੋ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਕੁਝ ਦਾਨੀ ਸੱਜਣਾਂ ਨੇ ਇਸ ਸੰਸਥਾ ਨੂੰ ਪਹੁੰਚ ਕੀਤੀ ਕਿ ਅਸੀਂ ਜਿਹੜਾ ਹੈ ਕੁਝ ਹਿੱਸਾ ਪਾਉਣ ਨੂੰ ਤਿਆਰ ਹਾਂ, ਇਹਦਾ ਲਾਭ ਤੁਸੀਂ ਖੂਨ ਦੇ ਜਿਹੜੇ ਮਰੀਜ਼ ਹਨ, ਖੂਨ ਦੇ ਲੋੜਵੰਦ, ਉਹਨਾਂ ਨੂੰ ਦਿਓ। ਤੋਂ 1 ਅਕਤੂਬਰ ਤੋਂ ਅਸੀਂ ਇਹ ਫੈਸਲਾ ਕਰ ਲਿਆ ਕਮੇਟੀ ਨੇ। ਸ਼੍ਰੀ SK Sarin ਜੋ ਸਾਡੇ ਪ੍ਰਧਾਨ ਹਨ, ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਸਾਡੇ ਦੂਜੇ ਮੈਂਬਰ ਸ਼੍ਰੀ ਪ੍ਰਵੇਸ਼ ਕੁਮਾਰ ਜੀ ਕੈਸ਼ੀਅਰ, ਸ਼੍ਰੀ PR Kalia ਜੀ, ਸ਼੍ਰੀ GS Toor ਜੀ, ਅੰਜੂ ਸਰੀਨ ਮੈਡਮ ਅਤੇ ਸਾਡੇ ਜੋ ਇਸ ਵੇਲੇ ਪੰਜਾਬ ਤੋਂ ਬਾਹਰ ਰਹਿ ਰਹੇ ਹਨ ਡਾਕਟਰ ਵਿਸ਼ਵ ਮੋਹਣੀ ਜੀ, ਤੇ ਉਹਨਾਂ ਸਾਰਿਆਂ ਨੇ ਸਲਾਹ ਕਰਕੇ ਇਹ ਫੈਸਲਾ ਕੀਤਾ ਕਿ ਅਸੀਂ 500 ਰੁਪਏ ਯੂਨਿਟ ਦਾ ਜਿਹੜਾ ਉਹ ਘੱਟ ਕਰੀਏ। ਤਾਂ ਉਹਦੇ ਲਈ ਇਸ ਮੌਕਾ ਬੜਾ ਸੁੰਦਰ ਹੈ, 1 ਅਕਤੂਬਰ, ਜੋ ਕਿ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਖੂਨਦਾਨ ਲਹਿਰ ਦੇ ਪਿਤਾਮਾ ਡਾਕਟਰ JG Jolly, ਜਿਨ੍ਹਾਂ ਦਾ ਜਨਮ ਦਿਨ 1 ਅਕਤੂਬਰ ਹੁੰਦੀ ਆ, ਤੇ ਉਹਨੂੰ ਹੀ ਸਮਰਪਿਤ ਕਰ ਦਿੱਤਾ ਇਹ ਦਿਨ, ਤੇ ਇਹ ਬਣ ਗਿਆ 1 ਅਕਤੂਬਰ ਕੌਮੀ ਖੂਨਦਾਨ ਦਿਵਸ, ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ। ਤੋ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਸਮਾਜ ਸੇਵਕਾਂ ਦਾ ਇੱਕ ਪੂਜਾ ਸਥਲ ਹੈ BDC blood centre, ਇੱਥੇ ਹਰ ਤਰ੍ਹਾਂ ਦੇ ਸੇਵਾ ਲਓ ਔਰ ਜੋ ਸੁਝਾਅ ਸ਼ਿਕਾਇਤਾਂ ਉਹ ਵੀ ਸਾਨੂੰ ਦੱਸੋ ਔਰ ਇਹਦੀ ਹਰ ਤਰ੍ਹਾਂ ਦਾ ਮਦਦ ਕਰੋ। ਖੂਨਦਾਨ ਦੇ ਬਹੁਤ ਸਾਰੇ ਲੋੜਵੰਦ, ਥੈਲੇਸੀਮੀਆ ਦੇ ਮਰੀਜ਼, ਜਿਨ੍ਹਾਂ ਨੂੰ ਇੱਥੇ ਹੁਣ ਸਰਵੇ ਕੀਤਾ ਕਿ ਇੱਕ ਬੱਚਾ ਜਿਹੜਾ ਖੂਨਦਾਨ ਸਾਤੋਂ ਪ੍ਰਾਪਤ ਕਰਦਾ ਹੈ ਥੈਲੇਸੀਮੀਆ ਦਾ, ਉਹ 20,000 ਰੁਪਏ ਸਾਲਾਨਾ ਪੈਂਦਾ ਹੈ ਖਰਚਾ, ਉਹ ਵੀ ਲੋਕਾਂ ਨੇ ਸਪਾਂਸਰ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਘਰਾਂ ਦੇ ਦਿਨ ਖੁਸ਼ੀਆਂ ਵਾਲੇ ਔਰ ਬਜ਼ੁਰਗਾਂ ਦੀਆਂ ਬਰਸੀਆਂ ਵਾਲੇ ਵੀ ਲੋਕੀ ਮਨਾਉਣ ਲੱਗ ਪਏ ਔਰ ਇੱਕ ਮਹੀਨੇ ਦੀ ਜੋ ਰਿਫਰੈਸ਼ਮੈਂਟ ਹੈ ਖੂਨਦਾਨੀ ਦੀ 15,000 ਰੁਪਈਆ, ਉਹਦੀ ਭੇਟਾ ਕਰਨ ਲੱਗ ਪਏ। ਇਹ ਸਾਰਾ ਸਹਿਯੋਗ ਹੈ ਸੰਗਤਾਂ ਦਾ। ਸੰਗਤਾਂ ਦਾ ਬਲੱਡ ਸੈਂਟਰ ਹੈ, ਸੰਗਤਾਂ ਨੇ ਚਲਾਉਣਾ ਹੈ ਔਰ ਸੰਗਤਾਂ ਦੀ ਇੱਥੋਂ ਸੇਵਾ ਜਿਹੜੀ ਹੋ ਰਹੀ ਹੈ। ਇੱਕ ਵਾਰੀ ਸਾਰਿਆਂ ਨੂੰ 1 ਅਕਤੂਬਰ ਕੌਮੀ ਖੂਨਦਾਨ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਵੱਧ ਤੋਂ ਵੱਧ ਲੋੜਵੰਦਾਂ ਤੱਕ ਇਹ ਗੱਲ ਪਹੁੰਚਾਓ ਕਿ ਕੱਲ੍ਹ ਤੋਂ ਪਹਿਲੀ ਤੋਂ 500 ਰੁਪਏ ਪ੍ਰਤੀ ਯੂਨਿਟ ਜਿਹੜੀ ਛੋਟ ਹੈ ਉਹ ਮਰੀਜ਼ਾਂ ਨੂੰ ਦਿੱਤੀ ਜਾ ਰਹੀ ਹੈ ਹਰ ਬਲੱਡ ਯੂਨਿਟ ਦੇ ਉੱਤੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।